ਸਰਦੀਆਂ ਵਿੱਚ ਛੇ ਮਹੀਨੇ ਬੰਦ ਰਹਿਣ ਤੋਂ ਬਾਅਦ ਅੱਜ ਸਵੇਰੇ ਕੇਦਾਰਨਾਥ ਮੰਦਿਰ ਦੇ ਕਿਵਾੜ ਸ਼ਰਧਾਲੂਆਂ ਲਈ ਮੁੜ ਤੋਂ ਖੋਲ੍ਹ ਦਿੱਤੇ ਗਏ ਨੇ। ਜੀ ਹਾਂ, ਜ਼ਿਲ੍ਹੇ ਵਿੱਚ ਗਿਆਰਾਂ ਹਜ਼ਾਰ ਤੋਂ ਫੁੱਟ ਤੋਂ ਜ਼ਿਆਦਾ ਦੀ ਉਚਾਈ ਤੇ ਸਥਿਤ ਗਿਆਰ੍ਹਵੇਂ ਜੋਤਿਰਲਿੰਗ ਦੇ ਕਿਵਾੜ ਖੁੱਲ੍ਹਣ ਮੌਕੇ ਹਜ਼ਾਰਾਂ ਸ਼ਰਧਾਲੂਆਂ ਦੇ ਨਾਲ ਉੱਤਰਾਖੰਡ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਵੀ ਮੌਜੂਦ ਰਹੇ ਨੇ। ਠੰਡ ਦੇ ਬਾਵਜੂਦ ਅਪਾਰ ਉਤਸ਼ਾਹ ਨਾਲ ਭਰੇ ਸ਼ਰਧਾਲੂ ਬੰਮ ਬੰਮ ਬੋਲੇ ਤੇ ਜੈ ਬਾਬਾ ਕੇਦਾਰ ਦੇ ਜੈਕਾਰੇ ਲਗਾ ਰਹੇ ਨੇ। ਇਸ ਮੌਕੇ ਭਗਵਾਨ ਸ਼ਿਵ ਦੇ ਧਾਮ ਤੋਂ ਦੇਸ਼ਾਂ ਵਿਦੇਸ਼ਾਂ ਤੋਂ ਮੰਗਵਾਏ ਗਏ ਵੱਖ-ਵੱਖ ਤਰ੍ਹਾਂ ਦੇ ਇੱਕ ਸੌ ਅੱਠ ਕੁਇੰਟਲ ਫੁੱਲਾਂ ਨਾਲ ਕੇਦਾਰਨਾਥ ਨੂੰ ਸਜਾਇਆ ਗਿਆ ਹੈ ਤੇ ਤੀਹ ਅਪ੍ਰੈਲ ਨੂੰ ਅਕਸ਼ੇ ਤ੍ਰਿਤੀਆ ਮੌਕੇ ਗੰਗੋਤਰੀ ਤੋਂ ਯਮਨੋਤਰੀ ਦੇ ਕਿਵਾੜ ਖੋਲ੍ਹੇ ਗਏ ਸਨ। ਉੱਤਰਾਖੰਡ ਦੇ ਚਾਰ ਧਾਮਾਂ ਵਿੱਚ ਸ਼ਾਮਲ ਬਦਰੀਨਾਥ ਧਾਮ ਦੇ ਕਿਵਾੜ ਐਤਵਾਰ ਨੂੰ ਖੁੱਲ੍ਹਣਗੇ ਤੇ ਇਸ ਦੇ ਨਾਲ ਹੀ ਇਸ ਸਾਲ ਦੀ ਚਾਰ ਧਾਮ ਦੀ ਯਾਤਰਾ ਦੀ ਪੂਰੇ ਤਰੀਕੇ ਨਾਲ।